ਅਸੀਂ ਇਸ ਟਾਈਮ ਖੜ੍ਹੇ ਸੀਗੇ ਰੋਪੜ ਸਤਲੁਜ ਦਰਿਆ 'ਤੇ। ਅੱਜ ਅਸੀਂ ਚੱਲੇ ਸੀਗੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤੀ ਚੌਂਕੀ ਵੱਲ ਤੇ ਜਾਂਦੇ ਜਾਂਦੇ ਦਰਿਆ 'ਤੇ ਰੁਕ ਗਏ ਤੇ ਪਿੱਛੋਂ ਪਾਣੀ ਕਾਫੀ ਛੱਡਿਆ ਹੋਇਆ ਇੱਧਰ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤੀ ਚੌਂਕੀ ਦਾ ਖੰਡਾ ਸਾਹਿਬ ਤੇ ਦੂਜੇ ਪਾਸੇ ਹੈਗਾ ਜੀ ਗੁਰਦੁਆਰਾ ਸਾਹਿਬ Tibbi Sahib. ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਵਿਰਾਸਤੀ ਚੌਂਕੀ ਬਾਰੇ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਅਗਲੀ ਵੀਡੀਓ ਵੀ ਜ਼ਰੂਰ ਦੇਖਿਓ। ਪਾਣੀ ਬਹੁਤ ਤੇਜ਼ੀ ਨਾਲ ਅੱਗੇ ਵੱਧ ਰਿਹਾ। ਵੈਸੇ ਆਮ ਦਿਨਾਂ 'ਚ ਇੱਥੇ ਇੰਨਾ ਪਾਣੀ ਨਹੀਂ ਹੁੰਦਾ ਤੇ ਉੱਪਰੋਂ ਪਾਣੀ ਛੱਡਿਆ ਹੋਣ ਕਰਕੇ ਸਾਰੇ ਗੇਟ ਖੁੱਲ੍ਹੇ ਹੋਏ ਆ ਤੇ ਕਾਫੀ ਪਾਣੀ ਆਇਆ ਹੋਇਆ ਇਸ ਟਾਈਮ ਦਰਿਆ 'ਚ। ਤੁਸੀਂ ਪਾਣੀ ਦੀ ਆਵਾਜ਼ ਵੀ ਸਾਫ਼ ਸੁਣ ਸਕਦੇ ਹੋ, ਕਿਵੇਂ ਛੱਲਾਂ ਮਾਰਦਾ ਪਾਣੀ ਅੱਗੇ ਜਾ ਰਿਹਾ। ਹੁਣ ਆਪਾਂ ਚੱਲਦੇ ਹਾਂ ਉੱਧਰ ਚੌਂਕੀ ਵੱਲ ਤੇ ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ।